ਕਈ ਵਾਰ ਇਨਸਾਨ ਦੀ ਜ਼ਿੰਦਗੀ ਵਿੱਚ ਇੰਨਾ ਮਾੜਾ ਸਮਾਂ ਆਉਂਦਾ ਹੈ ਕਿ ਉਹਦੇ ਸਾਰੇ ਕੰਮ ਅੜ ਜਾਂਦੇ ਨੇ, ਰੁਕ ਜਾਂਦੇ ਨੇ। ਫਿਰ ਉਹ ਇਨਸਾਨ ਬਹੁਤ ਦੁਖੀ ਹੁੰਦਾ ਹੈ ਤੇ ਦੁਖੀ ਹੋ ਕੇ ਰੱਬ ਨੂੰ ਕਹਿੰਦਾ ਕਿ ਰੱਬਾ, ਤੂੰ ਪਤਾ ਨਹੀਂ ਮੇਰੇ ਨਾਲ ਕਿਹੜੇ ਜਨਮ ਦਾ ਵੈਰ ਕੱਢ ਰਿਹਾ, ਮੈਂ ਪਤਾ ਨਹੀਂ ਤੇਰਾ ਕੀ ਮਾੜਾ ਕਰ ਦਿੱਤਾ, ਮੇਰਾ ਕੋਈ ਕੰਮ ਹੀ ਨਹੀਂ ਬਣਦਾ। ਮੈਂ ਜਿਹੜਾ ਵੀ ਕੰਮ ਸ਼ੁਰੂ ਕਰਦਾ, ਪਹਿਲਾਂ ਤਾਂ ਉਹ ਬਹੁਤ ਵਧੀਆ ਚੱਲਦਾ, ਫਿਰ ਪਤਾ ਨਹੀਂ ਉਸ ਕੰਮ ਦੇ ਵਿੱਚ ਕਿੱਥੋਂ ਤੇ ਕਿਹੜੀ ਰੁਕਾਵਟ ਆ ਜਾਂਦੀ ਹੈ, ਉਹ ਕੰਮ ਉੱਥੇ ਹੀ ਬੰਦ ਹੋ ਜਾਂਦਾ। ਲੋਕ ਤਾਂ ਇੰਨੇ ਖੁਸ਼ ਨੇ, ਲੋਕਾਂ ਦੇ ਸਾਰੇ ਕੰਮ ਬਣਦੇ ਨੇ, ਪਰ ਮੇਰਾ ਇੱਕ ਵੀ ਕੰਮ ਨਹੀਂ ਬਣ ਰਿਹਾ। ਤੁਹਾਡੇ ਨਾਲ ਵੀ ਜੇਕਰ ਐਵੇਂ ਹੋ ਰਿਹਾ ਤਾਂ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਹੈ। ਅੱਜ ਇੱਕ ਅਜਿਹਾ ਉਪਾਅ ਤੁਹਾਨੂੰ ਦੱਸੂਗਾ ਜਿਹਦੇ ਨਾਲ ਤੁਹਾਡਾ ਚਾਹੇ ਕਿੰਨਾ ਵੀ ਰੁਕਿਆ ਹੋਇਆ ਕੰਮ ਹੋਵੇ, ਉਹ ਬਣ ਜਾਏਗਾ। ਤੁਸੀਂ ਜ਼ਿੰਦਗੀ ਵਿੱਚ ਸਿਰਫ ਇੱਕ ਵਾਰ ਇਹ ਉਪਾਅ ਕਰਨਾ ਹੈ ਤੇ ਤੁਹਾਡਾ ਕੰਮ ਬਣ ਜਾਏਗਾ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਇੱਕ ਪਤੀ ਤੇ ਪਤਨੀ ਦਾ ਜੋੜਾ ਹੁੰਦਾ ਹੈ। ਦੋਨਾਂ ਦੀਆਂ ਆਦਤਾਂ ਬਹੁਤ ਹੀ ਮਾੜੀਆਂ ਸੀ। ਪਤੀ ਸ਼ਰਾਬ ਬਹੁਤ ਪੀਂਦਾ ਸੀ ਤੇ ਪਤਨੀ ਖਰਚ ਬਹੁਤ ਕਰਦੀ ਸੀ। ਉਹਨੂੰ ਹਰ ਰੋਜ਼ ਨਵਾਂ ਸੂਟ ਚਾਹੀਦਾ ਸੀ, ਨਵੀਆਂ ਖਾਣ ਨੂੰ ਚੀਜ਼ਾਂ ਚਾਹੀਦੀਆਂ ਸੀ ਤੇ ਪਤੀ ਨੂੰ ਸ਼ਰਾਬ ਤੋਂ ਵਿਹਲ ਨਹੀਂ ਸੀ। ਉਹ ਹਰ ਰੋਜ਼ ਬਹੁਤ ਹੀ ਜ਼ਿਆਦਾ ਸ਼ਰਾਬ ਪੀਂਦਾ। ਪਤੀ ਸ਼ਰਾਬ ਬਹੁਤ ਪੀਂਦਾ ਸੀ, ਇਸ ਕਰਕੇ ਕੋਈ ਵੀ ਕੰਮ ਨਹੀਂ ਕਰਦਾ ਸੀ, ਹਮੇਸ਼ਾ ਪਿਆ ਰਹਿੰਦਾ ਸੀ। ਪਤਨੀ ਨੂੰ ਕੁਝ ਨਵਾਂ ਚਾਹੀਦਾ ਸੀ, ਨਵੇਂ ਸੂਟ, ਨਵੇਂ ਖਾਣ ਨੂੰ ਚੀਜ਼ਾਂ, ਪਰ ਪਤਨੀ ਨੂੰ ਉਹ ਸਭ ਕੁਝ ਨਹੀਂ ਮਿਲ ਰਿਹਾ ਸੀ। ਇੱਕ ਦਿਨ ਉਹ ਦੋਨੋਂ ਪਤੀ ਪਤਨੀ ਆਪਸ ਦੇ ਵਿੱਚ ਬੈਠਦੇ ਨੇ ਤੇ ਗੱਲਾਂ ਕਰਨ ਲੱਗ ਜਾਂਦੇ ਨੇ। ਉਹ ਪਤੀ ਕਹਿੰਦਾ ਕਿ ਮੇਰੇ ਤੋਂ ਕੰਮ ਤਾਂ ਹੋਣਾ ਨਹੀਂ, ਮੈਂ ਤਾਂ ਸ਼ਰਾਬ ਬਹੁਤ ਪੀਨਾ ਤੇ ਨਾ ਹੀ ਮੈਂ ਕੰਮ ਕਰਨਾ ਚਾਹੁੰਦਾ। ਪਤਨੀ ਕਹਿੰਦੀ ਹੈ ਕਿ ਮੈਨੂੰ ਹਰ ਰੋਜ਼ ਨਵਾਂ ਸੂਟ ਚਾਹੀਦਾ, ਮੈਨੂੰ ਖਾਣ ਨੂੰ ਹਰ ਰੋਜ਼ ਵਧੀਆ ਚਾਹੀਦਾ, ਆਪਣੇ ਕੋਲ ਇਹ ਸਭ ਕੁਝ ਕਿਵੇਂ ਆਏਗਾ? ਆਪਣੇ ਘਰ ਦੇ ਵੀ ਖਰਚੇ ਨੇ, ਇਹ ਵੀ ਕੱਢਣੇ ਨੇ। ਦੋਨੋਂ ਆਪਸ ਦੇ ਵਿੱਚ ਸੋਚਦੇ ਨੇ ਕਿ ਕੀ ਕਰੀਏ। ਫਿਰ ਪਤੀ ਸੁਝਾਅ ਦਿੰਦਾ। ਪਤੀ ਕਹਿੰਦਾ ਕਿ ਤੂੰ ਏਦਾਂ ਕਰ, ਲੋਕਾਂ ਨੂੰ ਬੇਵਕੂਫ ਬਣਾਉਣ ਦਾ ਕੰਮ ਸ਼ੁਰੂ ਕਰ ਦੇ। ਪਤਨੀ ਨੂੰ ਗੱਲ ਸਮਝ ਨਹੀਂ ਲੱਗਦੀ। ਪਤੀ ਕਹਿੰਦਾ ਕਿ ਆਪਾਂ ਨਕਲੀ ਬਾਬੇ ਬਣਦੇ ਆ, ਲੋਕ ਬਾਬਿਆਂ ਨੂੰ ਬਹੁਤ ਪੈਸੇ ਦਿੰਦੇ ਨੇ, ਬਹੁਤ ਕੁਝ ਚੜਾਉਂਦੇ ਨੇ, ਤੂੰ ਲੋਕਾਂ ਨੂੰ ਬੇਵਕੂਫ ਬਣਾਈ, ਮੈਂ ਉਹਨਾਂ ਤੋਂ ਸਾਰੀ ਜਾਣਕਾਰੀ ਲੈ ਕੇ ਤੈਨੂੰ ਦੱਸ ਦੂੰਗਾ ਕਿ ਇਹ ਕਿੱਥੋਂ ਆਇਆ, ਕੀ ਚਾਹੁੰਦਾ, ਤੇ ਤੂੰ ਉਸੇ ਹਿਸਾਬ ਦੇ ਨਾਲ ਲੋਕਾਂ ਨੂੰ ਬੇਵਕੂਫ ਬਣਾ ਦਿਆ ਕਰ। ਉਹ ਕਹਿੰਦੀ ਹੈ ਠੀਕ ਹੈ, ਤੇ ਦੋਵੇਂ ਬਾਬਿਆਂ ਦਾ ਕੰਮ ਸ਼ੁਰੂ ਕਰ ਲੈਂਦੇ ਨੇ। ਘਰ ਦੇ ਵਿੱਚ ਹੀ ਬੈਠ ਜਾਂਦੇ ਨੇ ਤੇ ਤੁਹਾਨੂੰ ਪਤਾ ਹੈ ਬਾਬਿਆਂ ਕੋਲੇ ਤਾਂ ਲੋਕ ਭੱਜੇ ਜਾਂਦੇ ਨੇ। ਜਦੋਂ ਆਸੇ-ਪਾਸੇ ਥੋੜੀ ਖਬਰ ਫੈਲ ਜਾਂਦੀ ਹੈ ਕਿ ਇੱਥੇ ਬਾਬੇ ਰਹਿੰਦੇ ਨੇ ਤਾਂ ਉਹਨਾਂ ਕੋਲ ਇੱਕ ਪਰਿਵਾਰ ਆਉਂਦਾ ਹੈ। ਪਰਿਵਾਰ ਆ ਕੇ ਉਹਨਾਂ ਦਾ ਗੇਟ ਖੜਕਾਉਂਦਾ ਹੈ ਤੇ ਸਭ ਤੋਂ ਪਹਿਲਾਂ ਉਹਦਾ ਪਤੀ ਬਾਹਰ ਜਾਂਦਾ ਹੈ। ਪਤੀ ਜਾ ਕੇ ਕਹਿੰਦਾ, ਦੱਸੋ ਤੁਸੀਂ ਕਿੱਥੋਂ ਆਏ ਹੋ, ਤੁਹਾਨੂੰ ਕੀ ਚਾਹੀਦਾ? ਤਾਂ ਅੱਗੋਂ ਉਹ ਪਰਿਵਾਰ ਕਹਿੰਦਾ ਕਿ ਅਸੀਂ ਇਸ ਪਿੰਡ ਤੋਂ ਆਏ ਹਾਂ, ਸਾਡਾ ਕੋਈ ਕੰਮ ਨਹੀਂ ਬਣਦਾ, ਅਸੀਂ ਤਾਂ ਆਏ ਹਾਂ ਕਿ ਸਾਡਾ ਹਰ ਇੱਕ ਕੰਮ ਬਣੇ। ਉਹ ਪਤੀ ਕਹਿੰਦਾ ਕਿ ਤੁਸੀਂ ਇੱਥੇ ਹੀ ਰੁਕੋ, ਮੈਂ ਪਹਿਲਾਂ ਬਾਬਾ ਜੀ ਕੋਲ ਜਾਣਾ, ਉਹਨਾਂ ਨੂੰ ਪੁੱਛ ਕੇ ਆਉਣਾ ਕਿ ਸਮਾਂ ਹੈਗਾ ਵੀ ਹੈ ਜਾਂ ਨਹੀਂ। ਤਾਂ ਉਹ ਪਤਨੀ ਆਪਣੀ ਪਤੀ ਨੂੰ ਸਾਰਾ ਕੁਝ ਪੁੱਛ ਕੇ ਦੱਸ ਦਿੰਦੀ ਹੈ। ਪਤਨੀ ਕਹਿੰਦੀ ਹੈ ਕਿ ਚੱਲ ਉਹਨਾਂ ਨੂੰ ਅੰਦਰ ਲੈ ਕੇ ਆ। ਉਹ ਪਰਿਵਾਰ ਪਤਨੀ ਕੋਲ ਆ ਕੇ ਬੈਠ ਜਾਂਦਾ ਹੈ। ਪਤਨੀ ਸਿਰ ਘੁਮਾਉਣਾ ਸ਼ੁਰੂ ਕਰ ਦਿੰਦੀ ਹੈ। ਪਤਨੀ ਕਹਿੰਦੀ ਹੈ ਕਿ ਤੁਸੀਂ ਇੱਥੋਂ ਆਏ ਹੋ, ਤੁਹਾਡਾ ਕੋਈ ਕੰਮ ਨਹੀਂ ਬਣਦਾ ਤਾਂ ਆਏ ਹੋ। ਤਾਂ ਉਹ ਪਰਿਵਾਰ ਸੋਚਦਾ ਹੈ ਕਿ ਇਹ ਤਾਂ ਬਾਬੇ ਬਹੁਤ ਅੰਤਰਯਾਮੀ ਨੇ, ਇਹ ਤਾਂ ਸਾਡਾ ਸਾਰਾ ਹੱਲ ਕਰ ਦੇਣਗੇ। ਤਾਂ ਉਹ ਪਰਿਵਾਰ ਕਹਿੰਦਾ, ਹਾਂਜੀ, ਅਸੀਂ ਤਾਂ ਹੀ ਆਏ ਹਾਂ। ਤਾਂ ਉਹ ਪਤਨੀ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਤੁਹਾਨੂੰ ਉਪਾਅ ਦੱਸਦੇ ਹਾਂ, ਤੁਸੀਂ ਇਹ ਉਪਾਅ ਕਰ ਲਿਓ। ਤਾਂ ਉਹ ਪਰਿਵਾਰ ਕਹਿੰਦਾ, ਦੱਸੋ ਕੀ ਉਪਾਅ ਹੈ? ਤਾਂ ਉਹ ਪਤਨੀ ਕਹਿੰਦੀ ਹੈ ਕਿ ਤੁਸੀਂ ਇੱਦਾਂ ਕਰਿਓ, ਚਾਰ ਸੂਟ ਨਵੇਂ, ਇੱਕ ਲੱਡੂਆਂ ਦਾ ਡੱਬਾ, ਡੇਢ ਕਿਲੋ ਮੀਟ ਤੇ ਇੱਕ ਸ਼ਰਾਬ ਦੀ ਬੋਤਲ ਇੱਕ ਚਰਸਤੇ ਦੇ ਵਿੱਚ ਰੱਖ ਦਿਓ ਤੇ ਪਿੱਛੇ ਮੁੜ ਕੇ ਨਾ ਵੇਖਿਓ, ਤੁਹਾਡੇ ਸਾਰੇ ਕੰਮ ਬਣ ਜਾਣਗੇ। ਤਾਂ ਉਹ ਪਰਿਵਾਰ ਉੱਦਾਂ ਹੀ ਕਰਦਾ। ਉਸ ਪਤੀ ਪਤਨੀ ਦੇ ਜੋੜੇ ਨੂੰ ਨਾਲ ਲਿਜਾ ਕੇ ਸਾਰਾ ਸਮਾਨ ਖਰੀਦ ਕੇ ਇੱਕ ਚਰਸਤੇ ਦੇ ਵਿੱਚ ਰੱਖ ਦਿੰਦਾ ਤੇ ਵਾਪਸ ਆਪਣੇ ਘਰ ਆ ਜਾਂਦਾ ਤੇ ਉਸ ਦਾ ਪਤੀ ਉਹ ਸਮਾਨ ਚੁੱਕ ਕੇ ਆਪਣੇ ਘਰ ਲਿਆਉਂਦਾ। ਉਹ ਪਤੀ ਪਤਨੀ ਦਾ ਜੋੜਾ ਲੋਕਾਂ ਨੂੰ ਬੇਵਕੂਫ ਬਣਾ ਰਿਹਾ ਸੀ, ਪਰ ਉਹਨਾਂ ਦਾ ਕੋਈ ਵੀ ਹੱਲ ਨਹੀਂ ਹੋਇਆ। ਕੁਝ ਸਮੇਂ ਬਾਅਦ ਉਹ ਪਰਿਵਾਰ ਫੇਰ ਉਸ ਪਤੀ ਪਤਨੀ ਦੇ ਜੋੜੇ ਕੋਲ ਆਉਂਦਾ ਤੇ ਉਹਨੂੰ ਆ ਕੇ ਕਹਿੰਦਾ ਕਿ ਸਾਡਾ ਤਾਂ ਕੋਈ ਕੰਮ ਬਣਿਆ ਹੀ ਨਹੀਂ। ਉਹ ਪਤੀ ਪਤਨੀ ਦਾ ਜੋੜਾ ਫੇਰ ਉਹਨਾਂ ਨੂੰ ਉਸੇ ਤਰ੍ਹਾਂ ਬੇਵਕੂਫ ਬਣਾਉਂਦਾ ਤੇ ਉਹਨਾਂ ਤੋਂ ਪੈਸੇ ਲੈ ਲੈਂਦਾ। ਫੇਰ ਉਹ ਪਰਿਵਾਰ ਇੱਕ ਸਿਆਣੇ ਬਜ਼ੁਰਗ ਕੋਲ ਜਾਂਦਾ ਤੇ ਉਹਨੂੰ ਜਾ ਕੇ ਉਸ ਪਤੀ ਪਤਨੀ ਦੇ ਜੋੜੇ ਬਾਰੇ ਪੁੱਛਦਾ। ਤਾਂ ਉਹ ਬਜ਼ੁਰਗ ਬਾਬਾ ਕਹਿੰਦਾ ਕਿ ਪੁੱਤ, ਉਹ ਤਾਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਨੇ, ਤੁਸੀਂ ਉਹਨਾਂ ਦੇ ਜਾਲ 'ਚ ਨਾ ਫਸ ਜਾਇਓ। ਤਾਂ ਬਜ਼ੁਰਗ ਬਾਬਾ ਪੁੱਛਦਾ ਕਿ ਤੁਸੀਂ ਉੱਥੇ ਲੈਣ ਕੀ ਗਏ ਸੀ? ਤਾਂ ਪਰਿਵਾਰ ਦੱਸਦਾ ਕਿ ਸਾਡਾ ਹਰ ਕੰਮ ਬਣਦਾ ਹੀ ਨਹੀਂ, ਅੜਿਆ ਹੋਇਆ। ਬਜ਼ੁਰਗ ਬਾਬਾ ਕਹਿੰਦਾ ਕਿ ਇਹ ਤਾਂ ਤੁਸੀਂ ਇਹ ਉਪਾਅ ਕਰਿਓ, ਸਭ ਕੁਝ ਸਹੀ ਹੋ ਜਾਏਗਾ। ਬਜ਼ੁਰਗ ਬਾਬੇ ਦੀਆਂ ਉਹ ਗੱਲਾਂ ਧਿਆਨ ਨਾਲ ਸੁਣ ਰਹੇ ਸੀ। ਬਜ਼ੁਰਗ ਬਾਬਾ ਕਹਿੰਦਾ ਕਿ ਤੁਸੀਂ ਇੱਦਾਂ ਕਰਿਓ, ਸਭ ਤੋਂ ਪਹਿਲਾਂ ਜਿਹੜੇ ਵੀ ਤੁਸੀਂ ਪੀਰ ਫਕੀਰ ਨੂੰ, ਜਿਹੜੇ ਵੀ ਗੁਰੂ ਪੀਰ ਨੂੰ ਮੰਨਦੇ ਹੋ, ਉਹਨਾਂ ਦੀ ਸੱਚੇ ਦਿਲੋਂ ਦੁਆ ਫਰਿਆਦ ਕਰੋ, ਉਹਨਾਂ ਦੀ ਇਬਾਦਤ ਕਰੋ ਤੇ ਕਹੋ ਕਿ ਅਸੀਂ ਸਾਰਾ ਕੁਝ ਤੁਹਾਡੇ ਤੇ ਛੱਡਿਆ, ਅਸੀਂ ਬਹੁਤ ਜ਼ੋਰ ਲਾ ਲਿਆ, ਬਹੁਤ ਮਿਹਨਤ ਕਰ ਲਈ, ਪਰ ਜੇ ਤੁਸੀਂ ਕਰੋਗੇ ਫੇਰ ਹੀ ਸਭ ਕੁਝ ਹੋਏਗਾ। ਪੀਰ ਮੁਰਸ਼ਿਦ ਤੇ ਛੱਡ ਕੇ ਆਪਣੀ ਮਿਹਨਤ ਜਾਰੀ ਰੱਖਿਓ, ਤੁਹਾਡੇ ਸਾਰੇ ਅੜੇ ਕੰਮ ਪੀਰ ਮੁਰਸ਼ਿਦ ਬਣਾਉਣਗੇ। ਬਸ ਤੁਸੀਂ ਕੀ ਕਰਨਾ, ਮਿਹਨਤ ਕਰਦੇ ਰਹਿਣਾ, ਪੀਰ ਮੁਰਸ਼ਿਦ ਆਪੇ ਕਿਰਪਾ ਕਰਨਗੇ। ਕਈ ਵਾਰ ਅੜੇ ਹੋਏ ਕੰਮ ਤਾਂ ਹੀ ਨਹੀਂ ਬਣਦੇ ਕਿਉਂਕਿ ਉਹਦੇ ਵਿੱਚ ਆਪਣਾ ਭਲਾ ਨਹੀਂ ਹੁੰਦਾ ਤੇ ਆਪਾਂ ਸੋਚਦੇ ਹਾਂ ਕਿ ਰੱਬ ਸਾਡਾ ਵੈਰੀ ਬਣ ਗਿਆ, ਰੱਬ ਮੇਰੇ ਪਿੱਛੇ ਪੈ ਗਿਆ। ਉਹਨੂੰ ਸਭ ਪਤਾ ਹੈ ਕਿ ਅੱਗੇ ਕੀ ਹੋਣਾ। ਉਹਨੇ ਬਹੁਤ ਵਧੀਆ ਪਲਾਨ ਆਪਣੇ ਲਈ ਬਣਾਇਆ, ਆਪਣੇ ਤੋਂ ਵੱਧ ਕੇ ਉਹ ਆਪਣਾ ਸੋਚਦਾ। ਇਸ ਕਰਕੇ ਇਹ ਗਲਤੀ ਦਾ ਧਿਆਨ ਰੱਖਿਓ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ Shiv ਕੇ ਦਰਵੇਸ਼ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਧੰਨਵਾਦ, ਬਹੁਤ ਬਹੁਤ ਧੰਨਵਾਦ।